ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਅੱਜ ਅਸੀਂ ਤੁਹਾਨੂੰ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਸੁਣਾਉਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਕਹਾਣੀ ਨੂੰ ਬਹੁਤ ਸਾਰਾ ਪਿਆਰ ਦੇਣਾ, ਚੈਨਲ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰੀ ਜੀ ਕਹਾਣੀ, ਜੋ ਜੋ ਕਿ ਇੱਕ ਚੂਹੇ ਦੀ ਕਹਾਣੀ ਹੈ। ਇੱਕ ਵਾਰੀ ਇੱਕ ਚੂਹਿਆਂ ਦੇ ਟੱਬਰ ਵਿੱਚ ਇੱਕ ਬਹੁਤ ਹੀ ਗੋਰੇ ਚਿੱਟੇ ਰੰਗ ਦੇ ਚੂਹੇ ਨੇ ਜਨਮ ਲਿਆ। ਜਿਉਂ-ਜਿਉਂ ਉਹ ਵੱਡਾ ਹੁੰਦਾ ਗਿਆ, ਉਹ ਹੋਰ ਵੀ ਸੋਹਣਾ ਹੁੰਦਾ ਗਿਆ। ਉਸ ਦੇ ਮਿੱਤਰ, ਰਿਸ਼ਤੇਦਾਰ, ਟੱਬਰ ਦੇ ਸਾਰੇ ਜੀ, ਹੋਰ ਲੋਕ ਜਦੋਂ ਉਹਦੇ ਗੋਰੇ ਚਿਹਰੇ ਵੱਲ ਦੇਖਦੇ ਤਾਂ ਉਹ ਦੇਖ ਕੇ ਦੰਗ ਹੀ ਰਹਿ ਜਾਂਦੇ, ਕਿਉਂਕਿ ਉਹ ਸੋਹਣਾ ਹੀ ਬਹੁਤ ਸੀ। ਉਸ ਜਿੰਨਾ ਸੋਹਣਾ ਕੋਈ ਵੀ ਨਹੀਂ ਸੀ ਉਹਨਾਂ ਸਾਰਿਆਂ ਚੋਂ। ਉਸ ਦੇ ਮਾਤਾ-ਪਿਤਾ ਆਪਸ ਵਿੱਚ ਅਕਸਰ ਇਹ ਗੱਲ ਕਰਦੇ ਰਹਿੰਦੇ ਕਿ ਇੰਨੇ ਸੋਹਣੇ ਪੁੱਤ ਲਈ ਅਸੀਂ ਇਹਦੇ ਵਰਗੀ ਨੂੰਹ ਅਸੀਂ ਕਿੱਥੋਂ ਲੱਭਾਂਗੇ? ਇੰਨੀ ਸੋਹਣੀ ਸਾਨੂੰ ਨੂੰਹ ਕਿੱਥੋਂ ਮਿਲੇਗੀ? ਇਸ ਤਰ੍ਹਾਂ ਸੋਚਾਂ ਸੋਚਦਿਆਂ ਸੋਚਦਿਆਂ ਸਮੇਂ ਦੇ ਨਾਲ-ਨਾਲ ਚੂਹਾ ਜਵਾਨ ਹੁੰਦਾ ਗਿਆ। ਉਸ ਦੀ ਉਮਰ ਹੁਣ ਵਿਆਹ ਕਰਾਉਣ ਦੇ ਯੋਗ ਹੋ ਗਈ ਸੀ। ਉਸ ਦੇ ਮਾਤਾ-ਪਿਤਾ ਨੇ ਵੀ ਬਹੁਤ ਸੋਚਿਆ ਤੇ ਫਿਰ ਅਖੀਰ ਇਸ ਨਤੀਜੇ ਤੇ ਪਹੁੰਚੇ, ਸਿਰਫ ਸੂਰਜ ਦੇ ਖਾਨਦਾਨ ਵਿੱਚ ਹੀ ਕੋਈ ਮੁਟਿਆਰ ਹੋ ਸਕਦੀ ਹੈ ਜੋ ਸਾਡੇ ਪੁੱਤਰ ਜਿੰਨੀ ਗੁਣਵਾਨ ਤੇ ਕਾਬਲ ਹੋਵੇ। ਆਪਣੇ ਰੀਤੀ ਰਿਵਾਜਾਂ ਅਨੁਸਾਰ ਚੂਹੇ ਦੇ ਟੱਬਰ ਨੇ ਤਿੰਨ ਵਡੇਰੀ ਉਮਰ ਦੇ ਵਿਚੋਲਿਆਂ ਨੂੰ ਚੁਣ ਕੇ ਸੂਰਜ ਵੱਲ ਨੂੰ ਭੇਜ ਦਿੱਤਾ। ਉਹ ਤਿੰਨੇ ਜਣੇ ਸੂਰਜ ਦੇ ਘਰ ਦੇ ਅੱਗੇ ਜਾ ਕੇ ਖੜੇ ਹੋ ਗਏ। ਸੂਰਜ ਨੇ ਉਹਨਾਂ ਨੂੰ ਉੱਥੇ ਖੜੇ ਹੋਏ ਦੇਖ ਕੇ ਪੁੱਛਿਆ, ਤੁਸੀਂ ਬਾਹਰ ਕਿਉਂ ਖੜੇ ਹੋ? ਅੰਦਰ ਲੰਘ ਆਓ। ਉਹ ਤਿੰਨੇ ਅੰਦਰ ਆ ਗਏ ਤੇ ਆਪਣੀ ਗੱਲ ਕਰਨੀ ਸ਼ੁਰੂ ਕਰ ਦਿੱਤੀ। ਸਾਨੂੰ ਇੱਕ ਬਹੁਤ ਹੀ ਸੁਨੱਖੇ ਚੂਹੇ ਦੇ ਟੱਬਰ ਵੱਲੋਂ ਇੱਥੇ ਭੇਜਿਆ ਗਿਆ ਹੈ। ਉਸ ਦੇ ਸੋਹਣੇ ਸਰੀਰ ਬਾਰੇ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਤੁਸੀਂ ਉਸ ਦੀ ਸੁੰਦਰਤਾ ਬਾਰੇ ਤਾਂ ਸੁਣਿਆ ਹੀ ਹੋਵੇਗਾ। ਉਸ ਦਾ ਰੰਗ ਬਰਫ਼ ਵਾਂਗ ਚਿੱਟਾ ਹੈ। ਉਹ ਦੁਨੀਆ ਦੇ ਸਾਰੇ ਜੀਵਾਂ ਨਾਲੋਂ ਬਹੁਤ ਹੀ ਜ਼ਿਆਦਾ ਸੋਹਣਾ ਹੈ। ਅਸੀਂ ਉਸ ਲਈ ਰਿਸ਼ਤਾ ਲੱਭ ਰਹੇ ਹਾਂ।
ਸਾਨੂੰ ਪੂਰਾ ਯਕੀਨ ਹੈ ਕਿ ਤੁਹਾਡੇ ਖਾਨਦਾਨ 'ਚੋਂ ਹੀ ਸਾਨੂੰ ਉਸ ਲਈ ਕੋਈ ਯੋਗ ਕੁੜੀ ਲੱਭ ਸਕਦੀ ਹੈ, ਕਿਉਂਕਿ ਇਸ ਦੁਨੀਆ 'ਚ ਤੁਹਾਡਾ ਟੱਬਰ ਹੀ ਸਭ ਤੋਂ ਮਹਾਨ ਤੇ ਤਾਕਤਵਰ ਹੈ। ਸੂਰਜ ਨੇ ਸੋਚਿਆ ਤੇ ਫੇਰ ਉਹਨਾਂ ਵੱਲ ਦੇਖ ਕੇ ਕੁਝ ਹੱਸਿਆ ਤੇ ਬੋਲਿਆ, ਹਾਂ, ਇਹ ਇੱਕ ਚੰਗਾ ਵਿਚਾਰ ਹੈ। ਇਹ ਬਿਲਕੁਲ ਠੀਕ ਹੈ ਕਿ ਇੰਨੇ ਸੋਹਣੇ ਜਵਾਨ ਨੂੰ ਉਸ ਦੇ ਯੋਗ ਹੀ ਜੀਵਨ ਸਾਥਣ ਮਿਲਣੀ ਚਾਹੀਦੀ ਹੈ, ਪਰ ਅਫਸੋਸ, ਤੁਸੀਂ ਗਲਤ ਥਾਂ ਤੇ ਆ ਗਏ ਹੋ, ਕਿਉਂਕਿ ਸਾਡਾ ਟੱਬਰ ਤਾਕਤਵਰ ਤਾਂ ਹੈ, ਪਰ ਸਾਡੇ ਟੱਬਰ ਤੋਂ ਇੱਕ ਹੋਰ ਟੱਬਰ ਵੀ ਤਾਕਤਵਰ ਹੈ। ਇਹ ਟੱਬਰ ਹੈ ਹਵਾ ਦਾ। ਵਿਚੋਲੇ ਬੋਲੇ, ਪਰ ਕੀ ਤੁਸੀਂ ਹਵਾ ਨਾਲੋਂ ਜ਼ਿਆਦਾ ਤਾਕਤਵਰ ਨਹੀਂ ਹੋ? ਇਹ ਸਿਰਫ ਤੁਹਾਨੂੰ ਜਾਪਦਾ ਹੈ, ਸੂਰਜ ਨੇ ਕਿਹਾ। ਅਸਲ 'ਚ ਹਵਾ ਮੇਰੇ ਨਾਲੋਂ ਵੀ ਜ਼ਿਆਦਾ ਤਾਕਤਵਰ ਹੈ। ਜਦੋਂ ਹਵਾ ਵਗਦੀ ਹੈ, ਉਹ ਸਾਰੀ ਧਰਤੀ ਨੂੰ ਘੱਟੇ ਮਿੱਟੀ ਨਾਲ ਭਰ ਦਿੰਦੀ ਹੈ। ਉਹ ਤਾਂ ਮੇਰੀਆਂ ਅੱਖਾਂ 'ਚ ਵੀ ਘੱਟਾ ਪਾ ਦਿੰਦੀ ਹੈ। ਮੈਂ ਵੀ ਧੁੰਦਲਾ ਜਿਹਾ ਹੋ ਜਾਂਦਾ ਹਾਂ। ਇਸ ਤਰ੍ਹਾਂ ਹਵਾ ਮੇਰੇ ਨਾਲੋਂ ਤਕੜੀ ਹੋਈ। ਸੂਰਜ ਨੇ ਉਹਨਾਂ ਨੂੰ ਇਹ ਸਭ ਕਹਿ ਕੇ ਸਮਝਾਇਆ। ਵਿਚੋਲਿਆਂ ਨੇ ਆਪਸ 'ਚ ਗੱਲਬਾਤ ਕੀਤੀ ਤੇ ਇਸ ਗੱਲ ਤੋਂ ਸਹਿਮਤ ਵੀ ਹੋ ਗਏ ਕਿ ਇਸ ਦੇ ਹਿਸਾਬ ਨਾਲ ਤਾਂ ਸੱਚਮੁੱਚ ਹਵਾ ਹੀ ਜ਼ਿਆਦਾ ਤਾਕਤਵਰ ਹੋ ਸਕਦੀ ਹੈ। ਉਹਨਾਂ ਨੇ ਸੂਰਜ ਤੋਂ ਹਵਾ ਦੇ ਘਰ ਦਾ ਪਤਾ ਲਿਆ ਅਤੇ ਉਧਰ ਵੱਲ ਜਾਣ ਦਾ ਫੈਸਲਾ ਕਰ ਲਿਆ। ਉਹ ਹਵਾ ਦੇ ਘਰ ਵੱਲ ਨੂੰ ਚੱਲ ਪਏ। ਜਦੋਂ ਵਿਚੋਲੇ ਹਵਾ ਦੇ ਘਰ ਦੇ ਅੱਗੇ ਗਏ, ਅੱਗੇ ਜਾ ਕੇ ਉਹ ਖੜੇ ਹੋ ਗਏ ਤਾਂ ਹਵਾ ਨੇ ਪੁੱਛਿਆ, ਤੁਸੀਂ ਦਰਵਾਜ਼ੇ ਵਿੱਚ ਕਿਉਂ ਖੜੇ ਹੋ? ਅੰਦਰ ਲੰਘ ਆਓ। ਉਹ ਤਿੰਨੇ ਜਣੇ ਅੰਦਰ ਲੰਘ ਆਏ ਤੇ ਕਹਿਣ ਲੱਗੇ, ਅਸੀਂ ਇੱਕ ਸਭ ਤੋਂ ਸੋਹਣੇ ਸੁਨੱਖੇ ਚੂਹੇ ਲਈ ਜੀਵਨ ਸਾਥਣ ਦੀ ਤਲਾਸ਼ ਕਰ ਰਹੇ ਹਾਂ। ਅਸੀਂ ਸੂਰਜ ਦੇ ਘਰ ਵੀ ਗਏ ਸੀ, ਪਰ ਉਹਨਾਂ ਨੇ ਦੱਸਿਆ ਕਿ ਹਵਾ ਤਾਂ ਉਸ ਤੋਂ ਵੀ ਮਹਾਨ ਤੇ ਤਾਕਤਵਰ ਹੈ। ਇਸ ਕਰਕੇ ਅਸੀਂ ਤੁਹਾਡੇ ਘਰ ਆਏ ਹਾਂ। ਕੀ ਤੁਹਾਡੇ ਟੱਬਰ ਵਿੱਚ ਕੋਈ ਸੋਹਣੀ ਕੁੜੀ ਹੈ ਜੋ ਸਾਡੇ ਉਸ ਸੋਹਣੇ ਸੁਨੱਖੇ ਚੂਹੇ ਦੀ ਜੀਵਨ ਸਾਥਣ ਬਣ ਸਕੇ?
ਹਵਾ ਨੇ ਇਹ ਗੱਲ ਸੁਣੀ ਅਤੇ ਸੋਚਣ ਲੱਗੀ ਅਤੇ ਸੋਚ ਕੇ ਉਸਨੇ ਕਿਹਾ ਕਿ ਤੁਹਾਡਾ ਵਿਚਾਰ ਤਾਂ ਬਹੁਤ ਵਧੀਆ ਏ, ਇਸ ਲਈ ਮੈਂ ਤੁਹਾਨੂੰ ਤੁਹਾਡਾ ਸ਼ੁਕਰਗੁਜ਼ਾਰ ਕਰਦੀ ਹਾਂ। ਪਰ ਦੇਖੋ, ਮੈਂ ਤਾਂ ਸਭ ਤੋਂ ਤਾਕਤਵਰ ਨਹੀਂ ਹਾਂ। ਜਦੋਂ ਮੈਂ ਵਗਦੀ ਹਾਂ ਤਾਂ ਘੱਟਾ ਮਿੱਟੀ ਉਡਾਉਂਦੀ ਹਾਂ ਤੇ ਦਰਖਤਾਂ ਨੂੰ ਵੀ ਪੁੱਟ ਕੇ ਸੁੱਟ ਦਿੰਦੀ ਹਾਂ, ਪਰ ਪਹਾੜ ਨੂੰ ਕੋਈ ਨਹੀਂ ਹਿਲਾ ਸਕਦਾ। ਉਸ ਨੂੰ ਤਾਂ ਮੈਂ ਵੀ ਨਹੀਂ ਹਿਲਾ ਸਕਦੀ, ਜਿੰਨੀ ਮਰਜ਼ੀ ਜ਼ੋਰ ਨਾਲ ਵਗੀ ਜਾਵਾਂ, ਪਰ ਪਹਾੜ ਤੇ ਮੇਰਾ ਕੋਈ ਅਸਰ ਨਹੀਂ ਹੁੰਦਾ। ਸੋ ਇਸ ਤਰ੍ਹਾਂ ਤੁਸੀਂ ਦੇਖੋ ਕਿ ਪਹਾੜ ਮੇਰੇ ਨਾਲੋਂ ਜ਼ਿਆਦਾ ਤਾਕਤਵਰ ਹੈ। ਤਾਂ ਵਿਚੋਲਿਆਂ ਨੇ ਕਿਹਾ ਕਿ ਪਹਾੜ ਦਾ ਘਰ ਕਿੱਥੇ ਹੈ? ਅਸੀਂ ਪਹਾੜ ਕੋਲ ਚਲੇ ਜਾਂਦੇ ਹਾਂ। ਹਵਾ ਨੇ ਪਹਾੜ ਦੇ ਘਰ ਵੱਲ ਇਸ਼ਾਰਾ ਕਰਦੇ ਹੋਏ ਉਹਨਾਂ ਨੂੰ ਪਹਾੜ ਦੇ ਘਰ ਦਾ ਪਤਾ ਦਿੱਤਾ। ਵਿਚੋਲਿਆਂ ਨੇ ਵੀ ਹਵਾ ਦਾ ਧੰਨਵਾਦ ਕਰਕੇ ਉੱਥੋਂ ਚੱਲ ਪਏ। ਜਦੋਂ ਉਹ ਪਹਾੜ ਦੇ ਘਰ ਅੱਗੇ ਆ ਕੇ ਰੁਕੇ ਤਾਂ ਉਸਨੇ ਕਿਹਾ ਕਿ ਤੁਸੀਂ ਦਰਵਾਜ਼ੇ ਤੇ ਕਿਉਂ ਖੜੇ ਹੋ? ਅੰਦਰ ਲੰਘ ਆਓ। ਉਹ ਤਿੰਨੇ ਪਹਾੜ ਦੇ ਅੰਦਰ ਚਲੇ ਗਏ। ਪਹਾੜ ਨੇ ਆਪਣੇ ਸੁਭਾਅ ਅਨੁਸਾਰ ਉਹਨਾਂ ਦਾ ਸਵਾਗਤ ਕੀਤਾ ਤੇ ਪੁੱਛਿਆ, ਤੁਹਾਡਾ ਕੀ ਹਾਲ ਹੈ? ਕੀ ਤੁਸੀਂ ਕੋਈ ਸ਼ੁਭ ਖਬਰ ਲੈ ਕੇ ਆਏ ਹੋ? ਤੁਹਾਡੇ ਬੱਚਿਆਂ ਦਾ ਕੀ ਹਾਲ ਹੈ? ਤੁਹਾਡੇ ਪਸ਼ੂਆਂ ਦਾ ਕੀ ਹਾਲ ਹੈ? ਵਿਚੋਲਿਆਂ ਨੇ ਬੜੀ ਹਲੀਮੀ ਜਿਹੀ ਨਾਲ ਜਵਾਬ ਦਿੱਤਾ ਤੇ ਫਿਰ ਆਪਣੀ ਸਾਰੀ ਗੱਲ ਉਹਨਾਂ ਨੂੰ ਦੱਸੀ। ਉਹ ਕਹਿੰਦੇ, ਅਸੀਂ ਸਭ ਤੋਂ ਸੋਹਣੇ ਗੱਭਰੂ ਜਵਾਨ ਚੂਹੇ ਦੀ ਜੀਵਨ ਸਾਥਣ ਦੀ ਤਲਾਸ਼ ਕਰ ਰਹੇ ਹਾਂ। ਸਾਰੀ ਗੱਲ ਸੁਣ ਕੇ ਪਹਾੜ ਕਹਿਣ ਲੱਗਾ, ਇਹ ਬਿਲਕੁਲ ਸਹੀ ਹੈ ਕਿ ਅਜਿਹੇ ਸੋਹਣੇ ਮੁੰਡੇ ਲਈ ਇਹੋ ਜਿਹੀ ਸੋਹਣੀ ਕੁੜੀ ਦਾ ਹੀ ਰਿਸ਼ਤਾ ਮਿਲਣਾ ਚਾਹੀਦਾ ਹੈ, ਪਰ ਮੇਰੇ ਟੱਬਰ ਚੋਂ ਤੁਹਾਨੂੰ ਕੋਈ ਅਜਿਹੀ ਕੁੜੀ ਨਹੀਂ ਮਿਲੇਗੀ। ਮੇਰੇ ਤੋਂ ਤਾਕਤਵਰ ਤਾਂ ਇੱਕ ਹੋਰ ਟੱਬਰ ਹੈ। ਉਹ ਦਿਨ ਰਾਤ ਮੇਰੀਆਂ ਨੀਹਾਂ ਖੁਰਚਦਾ ਰਹਿੰਦਾ ਏ। ਉਹ ਮੇਰੇ ਆਸੇ-ਪਾਸੇ ਖੁੱਡਾਂ ਵੀ ਬਣਾਉਂਦਾ ਰਹਿੰਦਾ ਏ ਤੇ ਮੈਨੂੰ ਕਮਜ਼ੋਰ ਵੀ ਕਰ ਦਿੰਦਾ ਏ। ਮੈਨੂੰ ਕੋਈ ਨਹੀਂ ਹਿਲਾ ਸਕਦਾ, ਪਰ ਜੇਕਰ ਉਹ ਮੇਰੀਆਂ ਨੀਹਾਂ ਨੂੰ ਆਪਣੇ ਦੰਦਾਂ ਨਾਲ ਕੁਰੇਰ ਦਿੰਦਾ ਏ ਤਾਂ ਮੈਂ ਤਾਕਤਵਰ ਨਹੀਂ ਰਹਿੰਦਾ।
ਉਸ ਦਾ ਟੱਬਰ ਹੀ ਸਭ ਤੋਂ ਤਾਕਤਵਰ ਹੈ। ਵਿਚੋਲੇ ਕਹਿਣ ਲੱਗੇ, ਹਾਂ, ਸੱਚਮੁੱਚ ਅਜਿਹਾ ਜੀਵ ਹੀ ਸਭ ਤੋਂ ਤਾਕਤਵਰ ਹੋਏਗਾ। ਉਸ ਦਾ ਘਰ ਸਾਨੂੰ ਦੱਸ ਦਿਓ ਕਿੱਥੇ ਹੈ। ਤਾਂ ਪਹਾੜ ਨੇ ਉਸ ਦੇ ਘਰ ਵੱਲ ਇਸ਼ਾਰਾ ਕੀਤਾ ਅਤੇ ਵਿਚੋਲੇ ਉਧਰ ਚਲੇ ਗਏ। ਇਹ ਇੱਕ ਚੂਹੇ ਦਾ ਘਰ ਸੀ। ਚੂਹੇ ਨੇ ਪੁੱਛਿਆ, ਤੁਸੀਂ ਇੱਥੇ ਦਰਵਾਜ਼ੇ ਤੇ ਕਿਉਂ ਖੜੇ ਹੋ? ਤਾਂ ਵਿਚੋਲੇ ਉਸ ਦੇ ਕਹਿਣ ਤੇ ਅੰਦਰ ਚਲੇ ਗਏ। ਤਾਂ ਉਹਨਾਂ ਨੇ ਫੇਰ ਸਾਰੀ ਗੱਲ ਦੱਸੀ ਕਿ ਉਹ ਉੱਥੇ ਕਿਉਂ ਆਏ ਨੇ ਤੇ ਉਹਨਾਂ ਨੂੰ ਕਿਸ ਨੇ ਭੇਜਿਆ ਹੈ। ਉਹਨਾਂ ਨੇ ਦੱਸਿਆ ਕਿ ਉਹ ਆਪਣੇ ਸੋਹਣੇ ਸੁਨੱਖੇ ਚੂਹੇ ਲਈ ਸੋਹਣੀ ਸੁਨੱਖੀ ਜੀਵਨ ਸਾਥਣ ਲੱਭਣ ਆਏ ਹਨ। ਇਹ ਗੱਲ ਸੁਣਦਿਆਂ ਚੂਹੇ ਨੇ ਖੁਸ਼ੀ-ਖੁਸ਼ੀ ਉਹਨਾਂ ਦਾ ਸਵਾਗਤ ਕੀਤਾ ਤੇ ਚੂਹਾ ਉੱਚੀ-ਉੱਚੀ ਚਹਿਕ ਉੱਠਿਆ ਤੇ ਕਹਿਣ ਲੱਗਾ, ਤੁਸੀਂ ਆਪਣੇ ਪੁੱਤਰ ਲਈ ਰਿਸ਼ਤਾ ਲੱਭ ਲਿਆ ਏ। ਸਾਡੀ ਧੀ ਹੈ, ਉਸ ਦੇ ਲਈ ਅਸੀਂ ਰਿਸ਼ਤਾ ਕਰਨਾ ਚਾਹੁੰਦੇ ਹਾਂ ਤੇ ਤੁਹਾਡਾ ਪੁੱਤਰ ਸਾਡੀ ਧੀ ਦੇ ਯੋਗ ਹੈ ਤੇ ਸਾਡੀ ਧੀ ਵੀ ਤੁਹਾਡੇ ਪੁੱਤਰ ਦੇ ਯੋਗ ਹੈ। ਕਿੰਨੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੋਵੇਂ ਖਾਸ ਕਿਸਮ ਦੇ ਟੱਬਰਾਂ ਦਾ ਰਿਸ਼ਤਾ ਆਪਸ ਵਿੱਚ ਜੁੜ ਗਿਆ ਹੈ। ਜਦੋਂ ਉਹਨਾਂ ਨੇ ਚੂਹੇ ਦੀ ਧੀ ਨੂੰ ਦੇਖਿਆ ਤਾਂ ਉਹ ਦੇਖਦੇ ਹੀ ਰਹਿ ਗਏ। ਉਹ ਵੀ ਚੂਹੇ ਵਾਂਗ ਬਹੁਤ ਹੀ ਖੂਬਸੂਰਤ ਅਤੇ ਸਭ ਤੋਂ ਅਲੱਗ ਸੀ। ਹੁਣ ਵਿਚੋਲਿਆਂ ਨੂੰ ਚੂਹੇ ਦੇ ਲਈ ਸੋਹਣੀ ਸੁਨੱਖੀ ਜੀਵਨ ਸਾਥਣ ਲੱਭ ਚੁੱਕੀ ਸੀ ਤੇ ਉਹ ਖੁਸ਼ੀ-ਖੁਸ਼ੀ ਵਾਪਸ ਚਲੇ ਗਏ ਤੇ ਜਾ ਕੇ ਚੂਹੇ ਦੇ ਪਰਿਵਾਰ ਨੂੰ ਦੱਸਿਆ। ਤੇ ਜਦੋਂ ਚੂਹੇ ਦੇ ਪਰਿਵਾਰ ਨੂੰ ਸਾਰੀ ਗੱਲ ਦੱਸੀ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋ ਗਏ ਤੇ ਚੂਹਾ ਵੀ ਬਹੁਤ ਖੁਸ਼ ਹੋਇਆ ਕਿਉਂਕਿ ਉਸ ਨੂੰ ਵਹੁਟੀ ਮਿਲਣ ਜਾ ਰਹੀ ਸੀ। ਹੁਣ ਜਦੋਂ ਚੂਹੇ ਦਾ ਸਾਰਾ ਪਰਿਵਾਰ ਚੂਹੇ ਦੇ ਉਸ ਪਰਿਵਾਰ ਕੋਲ ਗਿਆ ਤਾਂ ਉਹਨਾਂ ਨੇ ਆਪਸ ਵਿੱਚ ਮਿਲ ਕੇ ਦੋਨਾਂ ਦਾ ਵਿਆਹ ਕਰ ਦਿੱਤਾ। ਹੁਣ ਦੋਵੇਂ ਪਰਿਵਾਰ ਬਹੁਤ ਖੁਸ਼ ਸਨ ਤੇ ਦੋਵੇਂ ਪਰਿਵਾਰ ਖੁਸ਼ੀ ਵਿੱਚ ਝੂਮਣ ਲੱਗੇ ਸਨ ਕਿਉਂਕਿ ਦੋਵਾਂ ਦਾ ਰਿਸ਼ਤਾ ਆਪਸ ਵਿੱਚ ਜੁੜ ਗਿਆ ਸੀ ਤੇ ਉਹਨਾਂ ਨੂੰ ਇਹ ਸਮਝ ਵੀ ਆ ਚੁੱਕੀ ਸੀ ਕਿ ਸਾਨੂੰ ਆਪਣੇ ਆਪਣੇ ਆਪ ਨਾਲ ਮਿਲਦਾ ਜੁਲਦਾ ਪਰਿਵਾਰ ਹੀ ਲੱਭਣਾ ਚਾਹੀਦਾ ਹੈ। ਤੇ ਹੁਣ ਚੂਹੇ ਨੂੰ ਬਹੁਤ ਸੋਹਣੀ ਜੀਵਨ ਸਾਥਣ ਮਿਲ ਚੁੱਕੀ ਸੀ। ਸਾਰਾ ਪਰਿਵਾਰ ਬਹੁਤ ਖੁਸ਼ ਸੀ ਤੇ ਉਹ ਖੁਸ਼ੀ-ਖੁਸ਼ੀ ਉਸ ਚੂਹੀ ਨੂੰ ਆਪਣੇ ਘਰ ਦੀ ਨੂੰਹ ਬਣਾ ਕੇ ਆਪਣੇ ਘਰ ਲੈ ਆਏ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।